ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਵਾਲਾਮੁਖੀ ਤੋਂ ਹੁੰਦੇ ਹੋਏ ਅਨੇਕਾਂ ਦੁਸ਼ਟਾਂ ਨੂੰ ਸੋਧਦੇ ਹੋਏ ਵਾਪਸ Shri Anandpur Sahib ਆ ਪਹੁੰਚੇ। ਵਾਪਸ Shri Anandpur Sahib ਆ ਜਾਣ ਕਾਰਨ ਪਹਾੜੀਆਂ ਦੇ ਘਰੀਂ ਹਨੇਰ ਪੈ ਗਿਆ। ਉਹਨਾਂ ਦੇ ਦਿਲਾਂ ਦੇ ਵਿਹੜੇ ਸੋਗ ਪੈ ਗਏ। ਗੁਰੂ ਗੋਬਿੰਦ ਸਿੰਘ ਨਾਮੀ ਹਊਏ ਤੋਂ ਡਰਦਿਆਂ ਉਹਨਾਂ ਦੀ ਨੀਂਦ ਹਰਾਮ ਹੋ ਗਈ ਸੀ। ਕੋਈ ਵਾਹ ਪੇਸ਼ ਚੱਲਦੀ ਨਾ ਵੇਖ ਉਹਨਾਂ ਦਿੱਲੀ ਦੇ ਪਾਪੀ ਜ਼ਾਲਮ ਕੱਟੜ ਬਾਦਸ਼ਾਹ ਔਰੰਗਜ਼ੇਬ ਅੱਗੇ ਜਾ ਫਰਿਆਦ ਕੀਤੀ। ਝੂਠ ਫਰੇਬ ਬੋਲ ਕੇ ਔਰੰਗਜ਼ੇਬ ਤੋਂ ਬਹੁਤ ਸਾਰੀ ਸਹਾਇਤਾ ਮੰਗੀ। ਔਰੰਗਜ਼ੇਬ ਤੋਂ ਮਦਦ ਲੈ ਕੇ ਇਹ ਲੋਕ ਜੰਗ ਦੀਆਂ ਵਿਉਂਤਾਂ ਬਣਾਉਣ ਲੱਗੇ। ਸ਼ਾਹੀ ਫੌਜ ਦੀ ਸਹਾਇਤਾ ਪਾ ਕੇ ਫਿਰ ਗੁਰੂ ਜੀ ਤੇ ਹੱਲਾ ਬੋਲ ਦਿੱਤਾ। ਦੋਨਾਂ ਪਾਸਿਆਂ ਤੋਂ ਸੂਰੇ ਆਣ ਡਟੇ। ਕਾਲੀਆਂ ਘਨਘੋਰ ਘਟਾਵਾਂ ਵਰਗੇ ਮੁਗਲ ਪਠਾਣ ਕਾਲੀਆਂ ਪੋਸ਼ਾਕਾਂ ਜੰਗ ਵਿੱਚ ਉਤਰੇ। ਗਿਰਝਾਂ ਵਾਂਗੂ ਝਪਟ ਝਪਟ ਪੈਂਦੇ ਬੇਹਿਸਾਬ ਅਣਗਿਣਤ ਸੈਨਾ ਨੇ ਮੱਖੀਆਂ ਵਾਂਗ ਉੱਡ ਕੇ ਸ਼ੇਰਾਂ ਤੇ ਹੱਲੇ ਬੋਲੇ। ਇੰਨੇ ਲੜਾਕੇ ਸਨ ਸੂਰਮੇ ਕਿ ਰਤਾ ਵੀ ਪਿਛਾਂਹ ਨਹੀਂ ਸਨ ਹਟਦੇ। ਵੱਡੇ ਟੁੱਕੇ ਸੂਰਮਿਆਂ ਦੀਆਂ ਆਹਾਂ ਕਿਲਕਾਰੀਆਂ ਮੈਦਾਨ ਵਿੱਚ ਗੂੰਜਣ ਲੱਗੀਆਂ। ਤਲਵਾਰਾਂ ਦੀ ਚਮਕ ਆਕਾਸ਼ੀ ਬਿਜਲੀ ਵਾਂਗ ਪੈਂਦੀ। ਤਲਵਾਰਾਂ ਦੀ ਕੜਕੜ ਨਾਲ ਸੂਰਮਿਆਂ ਸ਼ੇਰਾਂ ਨੂੰ ਹੋਰ ਵੀ ਜੋਸ਼ ਆਉਂਦਾ। ਸੂਰਜ ਵਾਂਗੂ ਭਖਦੇ ਜਵਾਨ ਸ਼ੇਰ ਦਿਲ ਨੱਚ ਨੱਚ ਜੋਸ਼ ਨਾਲ ਡੌਲੇ ਫੜਕਾਉਂਦੇ ਮੈਦਾਨ ਵਿੱਚ ਕੁੱਦ ਰਹੇ ਸਨ। ਕਲਗੀਧਰ ਦੇ ਯੋਧਿਆਂ ਨੂੰ ਸ਼ਹੀਦੀਆਂ ਦੇ ਚਾਅ ਚੜ੍ਹੇ ਵੇਖ ਅਰਸ਼ਾਂ ਤੋਂ ਦੇਵਤੇ ਧੰਨ ਧੰਨ ਕਰ ਉੱਠੇ। ਮਾਨ ਤੇ ਕਹਿਰ ਦੀ ਲੜਾਈ ਵਿੱਚ ਬੇਅੰਤ ਵੱਢੀਆਂ ਟੁੱਕੀਆਂ ਲੱਤਾਂ ਬਾਹਾਂ ਦੇ ਅੰਬਾਰ ਮੈਦਾਨ ਵਿੱਚ ਲੱਗ ਗਏ। ਰਣ ਤੱਤੇ ਵਿੱਚ ਲੋਥਾਂ ਤੇ ਲੋਥ ਚੜ੍ਹ ਗਈ। ਵੱਡੇ ਵੱਡੇ ਬਾਂਕੇ ਜਵਾਨ ਮੌਤ ਦੇ ਮੂੰਹ ਵਿੱਚ ਜਾ ਪਏ। ਧਰਤੀ ਦਾ ਪਿੰਡਾ ਸੁਰਖ ਹੋ ਗਿਆ, ਮਾਨੋ ਜੋਗੀਆਂ ਲਹੂ ਦੇ ਖੱਪਰ ਭਰ ਭਰ ਡਕਾਰ ਗਈਆਂ ਸਨ। ਭੈਰੋ ਭੂਤ ਮੈਦਾਨ ਏ ਜੰਗ ਵਿੱਚ ਕਿਲਕਾਰੀਆਂ ਮਾਰ ਰਹੇ ਸਨ। ਪਿਸਾਚ ਉੱਚੀ ਉੱਚੀ ਜਾਨ ਲੇਵਾ ਸ਼ੋਰ ਕਰਦੇ ਪਏ ਸਨ। ਡਰਾਉਣੀ ਭਿਆਨਕ ਹਵਾ ਭੈਭੀਤ ਕਰਦੀ ਪਈ ਸੀ। ਕਾਲਾ ਸ਼ਾਹ ਹਨੇਰਾ ਛਾ ਗਿਆ ਸੀ। ਪੱਥਰਾਂ ਦੇ ਕਾਲਜੇ ਫਟ ਗਏ। ਮਾਰੂ ਬਾਜੇ ਵੱਜੇ, ਡੈਣਾਂ ਡੌਰੂ ਲੈ ਕੇ ਨੱਚਦੀਆਂ ਪਈਆਂ ਮੁਰਦੇ ਖਾ ਰਹੀਆਂ ਸਨ। ਲੋਹੇ ਦੇ ਕਵਚਾਂ ਵਿੱਚ ਮੜ੍ਹੇ ਸੂਰਿਆਂ ਨੂੰ ਜੋਸ਼ ਤੇ ਰੋਹ ਵਿੱਚ ਵੇਖ ਹਥਿਆਰ ਆਪਣੇ ਆਪ ਗਰਮੀ ਫੜਦੇ ਜਾ ਰਹੇ ਸਨ। ਫੜਕਦੇ ਡੌਲੇ ਕੱਸੀਆਂ ਭਵਾਂ ਨਾਲ ਖੰਡਿਆਂ ਦੀਆਂ ਧਾਰਾਂ ਜਿੱਥੇ ਵੱਜਦੀਆਂ, ਖੂਨ ਦੇ ਸੁੰਬ ਉੱਲਰ ਪੈਂਦੇ। ਵੱਡੇ ਵੱਡੇ ਬਘਿਆੜਾਂ ਵਰਗੇ ਸੂਰਮੇ ਉਲਟ ਉਲਟ ਗੇੜੇ ਖਾ ਖਾ ਡਿੱਗਦੇ ਪਏ ਸਨ। ਜੂਝਦੇ ਜਵਾਨ ਨਾਗਣੀਆਂ ਬਰਛੇ, ਨੇਜੇ, ਭਾਲੇ, ਤਲਵਾਰਾਂ, ਛਵੀਆਂ, ਤਵਜ, ਖੰਜਰਾਂ ਆਦਿ ਸ਼ਸਤਰਾਂ ਦੀ ਖੂਬ ਖੁੱਲ੍ਹ ਕੇ ਵਰਤੋਂ ਹੋਈ। ਉੱਚੀ ਉੱਚੀ ਆਵਾਜ਼ਾਂ ਦਾ ਖੌਰੂ ਅੰਬਰ ਚੀਕਦਾ ਗਿਆ। ਬਲੀ ਬੀਰ ਰੁੱਝੈ ਸਮੂਹ ਸ਼ਸਤਰ ਜੁਝੈ, ਲੱਗੈ ਤੀਰ ਧੱਕੈ ਕਿਰਪਾਨ ਝਨੱਕੈ।
ਕੜਕੈ ਕਮਾਣੰਗ ਝਣਕੈ ਕਿਰਪਾਨੰਗ, ਕੜੰਕਾਰ ਛੁੱਟੈ ਝੜੰਕਾਰ ਉੱਠੈ, ਟਕਾ ਟੁਕ ਟੋਪੰਗ ਟਕਾ ਟੁਕ ਢਾਲ। ਮਹਾਂਵੀਰ ਬਾਨੈਤ ਬੰਕੈ ਬਿਕਰਾਲੰਗ, ਨੱਚੈ ਵੀਰ ਬੈਤਾਲੰਗ ਭੂਤ ਪ੍ਰੇਤੰਗ, ਨੱਚੀ ਡਾਕਣੀ ਜੋਗਨੀ ਉਰਦ ਹੇਤੰਗ। ਫਿਰ ਮੁਗਲ ਸੂਰਵੀਰ ਯੋਧਾ ਅਜੀਨ ਖਾਨ ਬੱਦਲ ਵਾਂਗੂ ਗੱਜਦਾ ਮੈਦਾਨ ਵਿੱਚ ਆਇਆ। ਮਹਾਨ ਯੋਧਿਆਂ ਵਾਂਗੂ ਯੁੱਧ ਵਿੱਚ ਆਣ ਡਟਿਆ। ਬਾਹਾਂ ਉਲਾਰ ਉਲਾਰ ਕੇ ਗੁਰੂ ਜੀ ਨੂੰ ਪੁਕਾਰਨ ਲੱਗਾ। ਬਹੁਤੇ ਸਿੰਘਾਂ ਨੂੰ ਇਸ ਸੂਰਮੇ ਨੇ ਜ਼ਖਮੀ ਕਰਕੇ ਗੁਰੂ ਜੀ ਤੇ ਪ੍ਰਹਾਰ ਕੀਤਾ। ਗੁਰੂ ਜੀ ਨੇ ਬੜੀ ਫੁਰਤੀ ਨਾਲ, ਬੜੀ ਤੇਜ਼ੀ ਨਾਲ ਵਾਰ ਨੂੰ ਰੋਕਿਆ ਅਤੇ ਉਸ ਨੂੰ ਪਹਿਲੇ ਝਟਕੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਉਸ ਦੇ ਪਰਲੇ ਪਾਰ ਪਹੁੰਚਣ ਤੋਂ ਬਾਅਦ ਇੱਕ ਹੋਰ ਮੁਗਲ ਜਵਾਨ ਪੈਂਦੇ ਖਾਂ ਤੂਫਾਨ ਵਾਂਗੂ ਜੰਗ ਵਿੱਚ ਆਇਆ। ਸ਼ਸਤਰਾਂ ਵਿੱਚ ਬੜਾ ਨਿਪੁੰਨ ਅਤੇ ਸੂਰਬੀਰ ਪਠਾਣ ਸੀ ਪੈਂਦੇ ਖਾਨ। ਆਪਣੀ ਕਮਾਨ ਤਾਣ ਕੇ ਗੁਰੂ ਜੀ ਵੱਲ ਵਧਿਆ। ਉਸ ਨੇ ਆਪਣੇ ਘੋੜੇ ਨੂੰ ਵਧਾਇਆ, ਮਨ ਵਿੱਚ ਇੱਛਾ ਪ੍ਰਗਟ ਕੀਤੀ ਕਿ ਗੁਰੂ ਜੀ ਤੇ ਸਖਤ ਵਾਰ ਕਰਾਂਗਾ। ਫਿਰ ਉਸ ਨੇ ਗੁਰੂ ਜੀ ਤੇ ਤਿੰਨ ਵਾਰ ਕੀਤੇ। ਤੀਸਰੇ ਵਾਰ ਬਾਅਦ ਗੁਰੂ ਜੀ ਨੇ ਪੈਂਦੇ ਖਾਂ ਨੂੰ ਲਲਕਾਰਿਆ। ਸਾਹਿਬਾਂ ਨੇ ਅਜਿਹਾ ਜ਼ਬਰਦਸਤ ਵਾਰ ਕੀਤਾ ਕਿ ਪੈਂਦੇ ਖਾਂ ਦੇ ਟੋਟੇ-ਟੋਟੇ ਕਰ ਦਿੱਤੇ। ਇਸ ਤਰ੍ਹਾਂ ਗੁਰੂ ਜੀ ਨੇ ਅਨੇਕਾਂ ਫੌਜਾਂ ਦੇ ਮੋਹਰੀ ਜਰਨੈਲ, ਬੜੇ-ਬੜੇ ਸੂਰਮੇ ਕਤਲ ਕੀਤੇ। ਵੈਰੀਆਂ ਦੇ ਅਣਤੋਲੇ ਸੱਥਰ ਜੰਗ ਦੇ ਮੈਦਾਨ ਵਿੱਚ ਰੁਲਦੇ ਪਏ ਸਨ। ਬੜੇ-ਬੜੇ ਯੰਗ you ਉਸ ਪਾਰ ਪੁੱਜ ਗਏ। ਗੁਰੂ ਜੀ ਨੇ ਜੋਸ਼ ਵਿੱਚ ਆ ਕੇ ਸੂਰਜ ਵਾਂਗੂ ਤੇਜਵਾਨ ਹੋ ਕੇ ਬੈਰੀਆਂ ਵਿੱਚ ਹਾਹਾਕਾਰ ਮਚ ਗਈ। ਤੁਰਕਾਂ ਦੇ ਤੇ ਪਲਾਂ ਵਿੱਚ ਹੀ ਹੌਸਲੇ ਟੁੱਟ ਗਏ। ਬੈਰੀ ਪਿੱਠਾਂ ਵਿਖਾ ਕੇ ਭੱਜਣ ਲੱਗੇ ਤੇ ਭੱਜੇ ਜਾਂਦਿਆਂ ਨੂੰ ਗੁਰੂ ਜੀ ਦੇ ਸ਼ੇਰਾਂ ਨੇ ਖਾ ਲਿਆ। ਇਸ ਘੋਰ ਜੰਗ ਵਿੱਚ ਮੁਗਲਾਂ ਨੇ ਬੜੀ ਕਰਾਰੀ ਹਾਰ ਖਾਧੀ। ਜਿਸ ਤਰ੍ਹਾਂ ਮੀਂਹ ਤੋਂ ਬਿਨਾਂ ਚਤੁਰ ਤੇ ਸਮਝਦਾਰ ਕਿਸਾਨ ਵੀ ਕੁਝ ਨਹੀਂ ਜੇ ਕਰ ਸਕਦਾ, ਚੰਨ ਤੋਂ ਬਗੈਰ ਚਕੋਰ ਚੋਗ ਨਹੀਂ ਚੁਗ ਸਕਦੀ, ਹਵਾ ਤੋਂ ਬਗੈਰ ਪਤੰਗ ਉੱਡ ਨਹੀਂ ਸਕਦੀ ਅਤੇ ਜਰਨੈਲ ਤੋਂ ਬਗੈਰ ਇਕੱਲੀਆਂ ਫੌਜਾਂ ਲੜ ਨਹੀਂ ਸਕਦੀਆਂ। ਇੱਕ ਰਹਿਨੁਮਾ ਬਾਝੋਂ ਫੌਜਾਂ ਜਿੱਤਦੀਆਂ ਜਿੱਤਦੀਆਂ ਹਾਰ ਜਾਂਦੀਆਂ ਹਨ। ਸਾਜ਼ੀ ਤੋਂ ਬਗੈਰ ਸਾਜ਼ ਨਹੀਂ ਵੱਜਦੇ। ਸੁਰ ਵਿੱਚ ਤੁਰਕੀ ਦਲਾਂ ਦੇ ਸਰਦਾਰ ਗੁਰੂ ਜੀ ਦੇ ਤਿੱਖੇ ਬਾਣਾਂ ਤੋਂ ਡਰਦੇ ਭੱਜ ਗਏ। ਜਿਹੜੇ ਥੋੜ੍ਹੇ ਬਹੁਤ ਅੜੇ, ਉਹਨਾਂ ਨੂੰ ਗੁਰੂ ਜੀ ਨੇ ਸੋਧਾ ਚਾੜ੍ਹ ਦਿੱਤਾ। ਖਿਦਰਾਬਾਦ ਪਿੰਡ ਤੱਕ ਵੈਰੀਆਂ ਦੇ ਪਿੱਛੇ ਭੱਜ ਗਏ ਤੇ ਹੱਲੇ ਕਰਦੇ ਗਏ। ਵੈਰੀਆਂ ਨੂੰ ਭਾਜੜਾਂ ਤੇ ਭਾਜੜਾਂ ਪੈਂਦੀਆਂ ਗਈਆਂ। ਤੁਰਕੀ ਲੰਬੀਆਂ ਲੰਬੀਆਂ ਪੁਲਾਂਘਾਂ ਭਰਦੀ ਦਿੱਲੀ ਵੱਲ ਪ੍ਰਸਥਾਨ ਕਰ ਗਈ। ਰਾਜਿਆਂ ਮੂੰਹ ਦੀ ਖਾਧੀ ਤੇ ਗੁਰੂ ਜੀ ਨੇ ਫਤਿਹ ਪ੍ਰਾਪਤ ਕੀਤੀ। ਦੋਹਰਾ। ਜਿਸ ਨੋ ਸਾਜਨ ਰਾਖਸੀ ਦੁਸ਼ਮਨ ਕਵਨ ਵਿਚਾਰ, ਸ਼ਹਿ ਨ ਸਕੈ ਤਿਹ ਸ਼ਾਹਿ ਕਉ ਨੇਫਲ ਜਾਏ ਗਵਾਰ। ਜਦੋਂ ਇਸ ਗੱਲ ਦਾ ਔਰੰਗਜ਼ੇਬ ਨੂੰ ਪਤਾ ਲੱਗਾ ਤਾਂ ਬਾਦਸ਼ਾਹ ਬਹੁਤ ਗੁੱਸੇ ਵਿੱਚ ਆਇਆ। ਉਸ ਦਾ ਸਾਰਾ ਸਰੀਰ ਗੁੱਸੇ ਵਿੱਚ ਕੰਬਣ ਲੱਗਾ। ਉਸ ਨੇ ਇੱਕ ਲੱਖ ਫੌਜ ਦੇ ਕੇ ਸੈਦ ਖਾਂ ਨੂੰ Shri Anandpur Sahib ਵੱਲ ਭੇਜਿਆ। ਜਦੋਂ ਸ਼ਾਹੀ ਫੌਜ ਨੇ ਚੁਫੇਰਿਓਂ ਅਨੰਦਪੁਰ ਸਾਹਿਬ ਨੂੰ ਘੇਰ ਲਿਆ ਤਾਂ ਪਹਾੜੀਏ ਵੀ ਇਹਨਾਂ ਦੇ ਨਾਲ ਆ ਰਲੇ। ਗੁਰੂ ਜੀ ਸਿੰਘਾਂ ਨੂੰ ਲੈ ਮੈਦਾਨ ਵਿੱਚ ਆ ਗੱਜੇ। ਫਿਰ ਮਾਰੂ ਹਥਿਆਰਾਂ ਨਾਲ ਦੋਹਾਂ ਪਾਸਿਆਂ ਤੋਂ ਸੂਰਮੇ ਵਾਰ ਕਰਨ ਲੱਗੇ।
ਖਾਲਸੇ ਜਿੱਥੇ ਵੀ ਪੈਰ ਧਰਦੇ, ਪਿਛਾਂਹ ਨਹੀਂ ਕਰਦੇ। ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਮੈਦਾਨ ਗੂੰਜ ਰਿਹਾ ਸੀ। ਜਦੋਂ ਦੋਵਾਂ ਪਾਸਿਆਂ ਤੋਂ ਘੋਰ ਯੁੱਧ ਹੋਣ ਲੱਗਾ ਤਾਂ ਸੈਦ ਬੇਗ ਅਤੇ ਮਾਮੂ ਖਾਂ, ਜਿਹੜੇ ਗੁਰੂ ਜੀ ਦੇ ਪਾਸ ਰਹਿੰਦੇ ਸਨ, ਬੜੀ ਹੀ ਵੀਰਤਾ ਨਾਲ ਮੈਦਾਨ ਵਿੱਚ ਜੂਝੇ ਤੁਰਕਾਂ ਨਾਲ ਮਲੀਆਮੇਟ ਕਰਦੇ ਗਏ। ਤੁਰਕਾਂ ਵਿੱਚ ਭਗਦੜ ਮਚ ਗਈ। ਬੇਦੁਹਾਏ ਰਣ ਵਿੱਚੋਂ ਭੱਜਣ ਲੱਗੇ। ਮੀਆਂ ਨੇ ਜ਼ਬਰਦਸਤ ਵਾਰ ਕਰਕੇ ਹਰੀ ਚੰਦ ਜਲਵਾਲੀਏ ਨੂੰ ਮਾਰ ਦਿੱਤਾ। ਹਰੀ ਚੰਦ ਨੂੰ ਮੋਇਆ ਵੇਖ ਦੀਨਾ ਚੰਦ ਬੜੇ ਰੋਹ ਵਿੱਚ ਆਇਆ। ਗੁੱਸੇ ਦਾ ਭਰਿਆ ਪੀਤਾ ਜੰਗ ਕਰਨ ਲੱਗਾ। ਦੀਨਾ ਵੇਗ ਨੂੰ ਇਸ ਤਰ੍ਹਾਂ ਜੰਗ ਕਰਦਾ ਵੇਖ ਕੇ ਸੈਦ ਬੇਗ ਗੁਰੂ ਪਿਆਰਾ ਆਇਆ। ਜਿਊਣਾ ਮਰਨਾ ਕਰਦਾ ਵੇਖ ਕੇ ਸੈਦ ਬੇਗ ਗੁਰੂ ਪਿਆਰਾ ਆਇਆ। ਜਿਊਣਾ ਮਰਨਾ ਸਫਲ ਸਮਝ ਕੇ ਮੈਦਾਨੇ ਜੰਗ ਵਿੱਚ ਆਣ ਡਟਿਆ। ਰਣ ਤੱਤੇ ਵਿੱਚ ਚਰਬੀ ਅਤੇ ਹੱਡੀਆਂ ਲਹੂ ਦਾ ਖੁੰਬਾ ਘਾਣ ਹੋ ਗਿਆ। ਇਸ ਚਿੱਕੜ ਵਿੱਚ ਸੂਰਮਿਆਂ ਦੀਆਂ ਲੋਥਾਂ ਗੱਚ ਹੋਈਆਂ ਪਈਆਂ ਸਨ। ਮੁਰਦਿਆਂ ਦੇ ਮੂੰਹ ਸਿਰ ਚਰਬੀ ਨਾਲ ਲੱਥ-ਪੱਥ ਹੋਏ ਪਏ ਸਨ। ਵੱਢੇ ਟੁੱਕੇ ਸੂਰਮੇ ਵੀ ਪਿਛਾਂਹ ਹੋ ਗਏ ਸਨ। ਲੋਥਾਂ ਦੇ ਅੰਬਾਰਾਂ ਤੇ ਘੋੜੇ ਨੱਚਦੇ ਪਏ ਸਨ, ਉਛਲ-ਉਛਲ ਵਾਰ ਕਰਦੇ ਪਏ ਸਨ। ਬਹੁਤੀ ਤੁਰਕੀਆਂ ਦਾ ਸਤਿਆਨਾਸ ਕਰ ਦਿੱਤਾ ਗਿਆ। ਗੁਰੂ ਜੀ ਦੇ ਕਰਾਰੇ ਬਾਣ ਜਿੱਥੇ ਵੀ ਲੱਗਦੇ, ਬੈਰੀ ਭੁਆਟਣੀਆਂ ਖਾ ਖਾ ਡਿੱਗਦੇ। ਇੱਕ ਬਾਣ ਨਾਲ ਕਈ ਕਈ ਜਵਾਨ ਗੇੜੀਆਂ ਖਾ ਖਾ ਡਿੱਗਦੇ, ਚਰਬੀ ਅਤੇ ਹੱਡੀਆਂ ਦੇ ਚਿੱਕੜ ਵਿੱਚ ਅਜਿਹੇ ਖੁੱਭਦੇ ਕਿ ਜਿਉਂਦੇ ਵੀ ਹੁੰਦੇ ਤਾਂ ਉੱਠ ਨਾ ਸਕਦੇ। ਦੀਨ ਬੇਗ ਨਾਲ ਬੜੀ ਖਤਰਨਾਕ ਲੜਾਈ ਹੋਈ। ਰੋਹ ਭਰੇ ਜਵਾਨਾਂ ਦੇ ਦਿਲ ਖੋਲ੍ਹ ਕੇ ਕਤਲੇਆਮ ਕੀਤਾ, ਖੂਬ ਵੱਢ ਟੁੱਕ ਹੋਈ। ਅੰਤ ਵੈਰੀਆਂ ਨੂੰ ਮਾਰ ਕੇ ਦੀਨਾ ਬੇਗ ਨੂੰ ਡਿੱਗਦੇ ਵੇਖ ਕੇ ਗੁਰੂ ਜੀ ਨੇ ਆਖਿਆ, ਸ਼ਾਬਾਸ਼ ਮੇਰੇ ਸ਼ੇਰਾ, ਬਹੁਤ ਵੀਰਤਾ ਨਾਲ ਜੂਝਿਆ ਏ। ਇਸ ਤਰ੍ਹਾਂ ਅਨੇਕਾਂ ਤਰ੍ਹਾਂ ਨਾਲ ਗੁਰੂ ਜੀ ਨੇ ਸੈਦ ਬੇਗ ਦੀ ਉਸਤਤੀ ਕੀਤੀ ਅਤੇ ਉਹ ਵੀਰਗਤੀ ਪਾ ਗਿਆ। ਫਿਰ ਸੂਰਮਾ ਮਾਮੂ ਖਾਂ ਅਤੇ ਤੀਸ ਹਜ਼ਾਰੀ ਕਰਮ ਬੇਗ ਦੇ ਨਾਲ ਆਪਣੀ ਚੰਡੀ ਧੂ ਕੇ ਭਿੜ ਪਿਆ। ਕੜਕੜੰ ਕੜਕੜੰ ਕਰਦੀਆਂ ਤਲਵਾਰਾਂ ਖੂਬ ਲਿਸ਼ਕੀਆਂ, ਜਿਵੇਂ ਅੰਬਰਾਂ ਤੇ ਬਿਜਲੀ ਪਈ ਲਿਸ਼ਕਦੀ ਏ। ਆਖਰ ਮਾਮੂ ਖਾਂ ਨੇ ਉਸ ਸੂਰਮੇ ਦਾ ਹਦਵਾਣੇ ਵਰਗਾ ਸਿਰ ਵੱਢ ਸੁੱਟਿਆ, ਜੋ ਉੱਲਰਦਾ ਲਹੂਆਂ ਵਿੱਚ ਜਾ ਡੁੱਬਾ। ਇਹ ਵੇਖ ਕੇ ਗੁਰੂ ਪਿਤਾ ਬਹੁਤ ਖੁਸ਼ ਹੋਏ। ਬਹਾਦਰ ਮਾਮੂ ਖਾਂ ਨੂੰ ਆਪ ਜੀ ਨੇ ਸਿਰਪਾਉ ਬਖਸ਼ਿਆ। ਰਣ ਅੰਦਰ ਇਸ ਤਰ੍ਹਾਂ ਤੜਥੱਲ ਮਚੀ ਵੇਖ ਕੇ ਇੱਕ ਪਠਾਣ ਉੱਚੀ ਉੱਚੀ ਸ਼ੇਰ ਵਾਂਗੂ ਦਹਾੜਦਾ ਆਇਆ। ਆਖਣ ਲੱਗਾ, ਮੈਂ ਗੁਰੂ ਨਾਲ ਲੜਾਂਗਾ, ਮੈਂ ਹਾਂ ਗੁਰੂ ਨਾਲ ਲੜਾਂਗਾ, ਮੈਂ ਗੁਰੂ ਨੂੰ ਮਾਰਾਂਗਾ। ਉਹ ਵੀਰ ਰਸ ਨਾਲ ਭਰਿਆ ਜਵਾਨ ਤੇ ਲਾਲ ਚਿਹਰੇ ਨਾਲ ਬੜੀ ਬਕਵਾਹੜ ਕਰਦਾ ਪਿਆ ਸੀ। ਜਦੋਂ ਹਜ਼ੂਰ ਨੇ ਇਹ ਗੱਲ ਸੁਣੀ ਤੇ ਆਪ ਦਾ ਘੋੜਾ ਛੇੜ ਪੈਂਦੇ ਖਾਂ ਦੇ ਪਾਸ ਆ ਗਏ। ਆਖਣ ਲੱਗੇ, ਹੇ ਮਹਾਨ ਸੂਰਮੇ ਖਾਨ, ਜਿਵੇਂ ਵੀ ਤੇਰੀ ਮਰਜ਼ੀ ਏ, ਪਹਿਲੇ ਵਾਰ ਕਰ ਲੈ। ਅਸੀਂ ਪਹਿਲਾਂ ਵਾਰ ਨਹੀਂ ਕਰਦੇ ਖਾਨ ਜੀ, ਗੁਰੂ ਜੀ ਨੇ ਮੁਸਕਰਾ ਕੇ ਆਖਿਆ। ਤਦ ਖਾਨ ਨੇ ਕੰਨਾਂ ਤੀਕਰ ਕਮਾਨ ਖਿੱਚ ਕੇ ਗੁਰੂ ਜੀ ਤੇ ਵਾਰ ਕਰ ਦਿੱਤਾ ਅਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਖਾਨ ਤੇ ਵਾਰ ਕੀਤਾ। ਗੁਰੂ ਜੀ ਨੇ ਅਜਿਹਾ ਵਾਰ ਕੀਤਾ ਕਿ ਖਾਨ ਦੇ ਟੋਟੇ-ਟੋਟੇ ਹੋ ਗਏ। ਮੁਗਲ ਸੈਨਾਪਤੀ ਸੈਦ ਖਾਂ, ਜੋ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਮੁਖਤਿਆਰ ਕਰਕੇ ਭੇਜਿਆ ਸੀ, ਉਸ ਨੇ ਪਹਿਲਾਂ ਹੀ ਗੁਰੂ ਜੀ ਦਾ ਬਹੁਤ ਜਸ ਸੁਣਿਆ ਸੀ ਅਤੇ ਆਪਣੇ ਮਨ ਵਿੱਚ ਵਿਚਾਰ ਕਰਨ ਲੱਗਾ, ਸੈਦ ਖਾਂ, ਜੇ ਗੁਰੂ ਸੱਚਾ ਬਲੀ ਹੈ ਤਾਂ ਇਸ ਵੇਲੇ ਆ ਕੇ ਮੈਦਾਨ ਵਿੱਚ ਦਰਸ਼ਨ ਦੇਣ। ਸੈਦ ਖਾਂ ਇਸ ਤਰ੍ਹਾਂ ਆਪਣੇ ਮਨ ਵਿੱਚ ਵਿਚਾਰ ਹੀ ਕਰ ਰਿਹਾ ਸੀ ਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਸਤਿਗੁਰੂ ਜੀ ਖਾਨ ਦੇ ਸਾਹਮਣੇ ਆ ਗਏ ਤੇ ਆਖਿਆ, ਹੇ ਖਾਨ ਬਹਾਦਰ, ਆਪਣੇ ਸ਼ਸਤਰ ਸੰਭਾਲ ਲੈ। ਇਹ ਮੈਦਾਨ ਇਹ ਸੋਚਾਂ ਦਾ ਵੇਲਾ ਨਹੀਂ ਹੈ, ਪ੍ਰਹਾਰ ਕਰ। ਪਰ ਜਿਸ ਵੇਲੇ ਖਾਨ ਨੇ ਗੁਰੂ ਜੀ ਦੇ ਚਿਹਰੇ ਵੱਲ ਤੱਕਿਆ, ਉਸ ਨੂੰ ਸਭ ਵੈਰ ਵਿਰੋਧ ਭੁੱਲ ਗਿਆ ਅਤੇ ਆਖਣ ਲੱਗਾ, ਹੇ ਸਤਿਗੁਰੂ, ਹੇ ਕਿਰਪਾਲ ਕਿਰਪਾ ਨਿਧ ਸੁਆਮੀ, ਆਪ ਜੀ ਤਾਂ ਖੁਦਾ ਦਾ ਸਰੂਪ ਹੋ। ਮੈਂ ਹੀ ਆਪ ਤੋਂ ਦੂਰ ਹੋ ਗਿਆ ਸਾਂ, ਸਭ ਦੇ ਮਨ ਵਿੱਚ ਵਸਦੇ ਹੋ। ਤਦ ਗੁਰੂ ਜੀ ਮੁਸਕਰਾਏ, ਆਖਣ ਲੱਗੇ, ਹੇ ਖਾਨ, ਤੂੰ ਤੇ ਲੜਨ ਆਇਆ ਸੈਂ, ਸਾਡੇ ਤੇ ਹਮਲਾ ਕਰ, ਤੇ ਹੁਣ ਇਹ ਕੀ ਆਖ ਰਿਹਾ ਏਂ? ਮੈਦਾਨ ਵਿੱਚ ਆ ਕੇ ਸੂਰਮਿਆਂ ਵਾਂਗ ਵਾਰ ਕਰ, ਤੇਰਾ ਵੈਰੀ ਤੇਰੇ ਸਾਹਮਣੇ ਹੈ। ਫਿਰ ਗੁਰੂ ਜੀ ਉਸ ਦੀ ਵਡਿਆਈ ਕਰਨ ਲੱਗੇ। ਗੁਰੂ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਇਹ ਸ਼ਬਦ ਸੁਣ ਕੇ ਖਾਨ ਚਰਨਾਂ ਤੇ ਢਹਿ ਗਿਆ, ਆਖਣ ਲੱਗਾ, ਹੇ ਪ੍ਰੀਤਮ, ਤੁਹਾਡੇ ਨਾਲ ਲੜਾਈ, ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦਿਓ। ਪੀਰ ਜੀ, ਮੈਨੂੰ ਇਸ ਦੁਨੀਆ ਵਿੱਚ ਆਪ ਜਿਹਾ ਕੋਈ ਨਹੀਂ ਜੇ। ਮੈਂ ਮਨ ਵਿੱਚ ਚੰਗੀ ਤਰ੍ਹਾਂ ਵਿਚਾਰ ਕਰਕੇ ਵੇਖ ਲਿਆ ਹੈ, ਤੁਹਾਡੇ ਕੋਲੋਂ ਵਿਛੜਿਆਂ ਦੁੱਖ ਹੀ ਦੁੱਖ ਹਨ। ਪਲ ਪਲ ਜਲ ਰਿਹਾ ਹਾਂ, ਦੀਪ ਵਾਂਗੂ ਸੁੱਕ ਰਿਹਾ ਹਾਂ, ਕਿਰ ਰਿਹਾ ਹਾਂ ਰੇਤ ਵਾਂਗੂ। ਇਹ ਹਿੰਦੂ ਸਿੱਖ ਤੁਰਕ ਸਭ ਆਪ ਦਾ ਰਚਿਆ ਕੋਈ ਕੌਤਕ ਹੈ। ਮੈਨੂੰ ਤੇ ਹਰ ਪਾਸੇ ਤੁਸੀਂ ਹੀ ਨਜ਼ਰ ਪਏ ਆਉਂਦੇ ਹੋ। ਮੈਂ ਆਪ ਜੀ ਦੀ ਸ਼ਰਨ ਆਇਆ ਹਾਂ, ਮੇਰੀ ਪ੍ਰੀਤ ਦੀ ਲਾਜ ਪੱਤ ਰਾਖੋ। ਸੈਦ ਖਾਂ ਦੀ ਇੰਨਾ ਮੋਹ ਤੇ ਪ੍ਰੇਮ ਵੇਖ ਕੇ ਗੁਰੂ ਜੀ ਉਸ ਤੇ ਤੁੱਠੇ, ਉਸ ਨੂੰ ਸਤਨਾਮ ਦਾ ਉਪਦੇਸ਼ ਦਿੱਤਾ, ਉਸ ਅਕਾਲ ਪੁਰਖ ਨੂੰ ਮੰਨਣ ਦਾ ਨਿਸ਼ਚੈ ਦਿਵਾਇਆ। ਮਨ ਤੋਂ ਕਈ ਦਵੈਸ਼ ਭਾਵ ਨੂੰ ਖਤਮ ਕਰਕੇ ਉਸ ਬ੍ਰਹਮ ਨੂੰ ਮਨ ਵਿੱਚ ਵਸਾਇਆ। ਸੈਦ ਖਾਂ ਦੇ ਦਿਲ ਵਿੱਚ ਨਵਾਂ ਚਾਨਣ ਆ ਗਿਆ। ਸਾਕ ਨਾ ਸੋਗ ਨਾ ਸੰਗ ਤਿਹਾਰੇ, ਆਦ ਅਨਾਦ ਅਗਾਧ ਅਭੇਖ, ਅਦਵੈਖ ਜਪਿਓ ਤਨ ਹੀ ਕੁਲ ਤਾਰੇ। ਤੀਰਥ ਕੋਟ ਕੀਏ ਇਸਨਾਨ, ਦੀਏ ਬਹੁ ਦਾਨ ਮਹਾਬਰਤਾਰੇ। ਕੇਸ ਧਰੇ ਨਾ ਮਿਲੇ ਹਰ ਪਿਆਰੇ, ਆਸਨ ਕੋਟ ਕਰੇ ਅਸ਼ਟਾਂਗ, ਧਰੇ ਬਹੁ ਨਿਆਸ, ਕਰੇ ਮੁਖ ਕਾਰੇ। ਦੀਨ ਦਿਆਲ ਅਕਾਲ ਭਜੈ ਬਿਨ ਅੰਤ ਕੋ ਅੰਤ ਕੇ ਪਾਸ ਸੇ ਪਾਰੇ। ਸੈਦ ਖਾਨ ਪਲਾਂ ਵਿੱਚ ਹੀ ਬਰਕਤ ਫਕੀਰ ਬਣ ਗਿਆ। ਜੰਗ ਛੱਡ ਜੰਗਲਾਂ ਵਿੱਚ ਚਲੇ ਗਿਆ। ਇਹ ਸੈਦ ਖਾਂ ਸੈਯਦ ਬੁੱਧੂ ਸ਼ਾਹ ਦਾ ਸਾਲਾ ਸੀ। ਉਸ ਪਾਸੋਂ ਗੁਰੂ ਜੀ ਦੇ ਉੱਚੇ ਆਚਰਣ ਤੇ ਅਸੂਲਾਂ ਦੀ ਸਿਫਤ ਉਸ ਤੋਂ ਸੁਣੀ ਹੋਈ ਸੀ। ਉਸ ਦੇ ਸਮਝ ਨਹੀਂ ਸੀ ਆ ਰਹੀ, ਜਦੋਂ ਗੁਰੂ ਜੀ ਫਕੀਰ ਹਨ, ਆਪਣੇ ਇਨਸਾਨ ਭਰਾਵਾਂ ਨੂੰ ਕਿਉਂ ਮਾਰਦੇ ਹਨ? ਪਰ ਜਦੋਂ ਗੁਰੂ ਸਾਹਿਬ ਦੇ ਪ੍ਰੇਮਮਈ ਨੇਤਰਾਂ ਵਿੱਚ ਪ੍ਰੇਮ ਬਾਣ ਨਿਕਲ ਉਸ ਦੇ ਸੀਨੇ ਵਸੇ, ਫਿਰ ਉਸ ਦਾ ਵਾਰ ਨਾ ਚੱਲਿਆ। ਮੁਗਲਾਂ ਦੇ ਮਨ ਢਹਿ ਢੇਰੀ ਹੋ ਗਏ। ਉਹਨਾਂ ਦਾ ਜਰਨੈਲ ਫਕੀਰ ਹੋ ਗਿਆ। ਤਰ੍ਹਾਂ ਤਰ੍ਹਾਂ ਦੇ ਕੂੜ ਖਿਆਲ ਉਹਨਾਂ ਦੇ ਮਨਾਂ ਵਿੱਚ ਆਉਣ ਲੱਗੇ। ਕੋਈ ਆਖੇ ਗੁਰੂ ਜਾਦੂਗਰ ਹੈ, ਇਸ ਨੇ ਸੈਦ ਖਾਂ ਤੇ ਜਾਦੂ ਕਰ ਦਿੱਤਾ ਹੈ, ਉਸ ਦੇ ਪਿੱਛੇ ਲੱਗ ਸੈਦੂ ਕਾਫਰ ਹੋ ਗਿਆ ਹੈ। ਸੈਦ ਖਾਂ ਤੋਂ ਬਾਅਦ ਰਮਜ਼ਾਨ ਖਾਂ ਨੇ ਕਮਾਨ ਸੰਭਾਲੀ ਤੇ ਜ਼ਬਰਦਸਤ ਹੱਲੇ ਹੋਏ। ਮੁਗਲਾਂ ਨੇ ਸੋਚਿਆ, ਗੁਰੂ ਜੀ ਇੱਥੋਂ ਬਚ ਕੇ ਨਹੀਂ ਜਾਣਾ ਚਾਹੀਦਾ, ਨਹੀਂ ਤੇ ਇਹ ਸਾਡੀ ਫੌਜ ਤੇ ਜਾਦੂ ਪਾ ਲਵੇਗਾ। ਬਹੁਤੇ ਬਾਣ ਗੁਰੂ ਜੀ ਵੱਲ ਚਲਾਏ। ਗੁਰੂ ਜੀ ਬੜੀ ਹੁਸ਼ਿਆਰੀ ਨਾਲ ਬਚਦੇ ਰਹੇ। ਮੁਗਲਾਂ ਤੇ ਪਹਾੜੀਆਂ ਚੋਂ ਇਸ ਤਰ੍ਹਾਂ ਨਿਕਲ ਆਏ ਜਿਵੇਂ ਕਾਲੀਆਂ ਘਨਘੋਰ ਘਟਾਵਾਂ ਵਿੱਚੋਂ ਸੂਰਜ ਨਿਕਲਦਾ ਏ। ਗੁਰੂ ਜੀ ਉੱਚੀ ਥਾਂ ਬਹਿ ਕੇ ਮੁਗਲਾਂ ਤੇ ਵਾਰ ਕਰਨ ਲੱਗੇ। ਕੰਨਾਂ ਤੀਕਰ ਖਿੱਚ-ਖਿੱਚ ਬਾਣ ਛੱਡ ਕੇ ਸੈਂਕੜੇ ਵੈਰੀ ਪਲਾਂ ਵਿੱਚ ਮੌਤ ਦੀ ਗੋਦ ਸੁਲਾ ਦਿੱਤੇ। ਤਿੱਖੇ ਫਨੀਅਰ ਤੀਰਾਂ ਜ਼ਾਲਮਾਂ ਦੇ ਕਾਲਜੇ ਡੰਗ ਤੇ। ਦਿਲਾਵਰ ਖਾਨ ਵਰਗੇ ਬੜੇ-ਬੜੇ ਸੂਰਬੀਰ ਸਰਦਾਰ, ਜਿਹੜੇ ਆਪਣੇ ਆਪ ਬੜਾ ਮਾਣ ਕਰਦੇ ਸਨ, ਗੁਰੂ ਜੀ ਨੇ ਤੀਰਾਂ ਦੀਆਂ ਨੋਕਾਂ ਤੇ ਤੋੜ ਸੁੱਟੇ। ਅਜਿਹੇ ਅਗਨ ਭਰੇ ਬਾਣ ਛੱਡੇ, ਵੈਰੀਆਂ ਨੂੰ ਦਾਗਦੇ ਗਏ। ਜੋ ਸਾਹਮਣੇ ਆਇਆ ਮਾਰ ਮੁਕਾਇਆ। ਤੁਰਕੀ ਫੌਜ ਦੇ ਬੂਥੇ ਭੰਨ ਕੇ ਉਹਨਾਂ ਦਾ ਰੁੱਖ ਦਿੱਲੀ ਵੱਲ ਨੂੰ ਮੋੜ ਦਿੱਤੇ ਅਤੇ ਕੁਝ ਤੁਰਕਾਂ ਨੇ ਜ਼ੋਰ ਮਾਰ ਸਿੰਘਾਂ ਨੂੰ ਦਬਾ ਲਿਆ। ਸਿੰਘ ਗਿਣਤੀ 'ਚ ਥੋੜ੍ਹੇ ਹੋਣ ਕਾਰਨ ਮੋਰਚੇ ਛੱਡ ਗਏ ਤੇ ਸ਼ਾਹੀ ਫੌਜਾਂ ਕਿਲ੍ਹੇ ਦੇ ਅੰਦਰ ਦਾਖਲ ਹੋ ਗਈਆਂ। ਫੌਜਾਂ ਅੰਦਰ ਧਸਦੀਆਂ ਵੇਖ ਗੁਰੂ ਜੀ ਦਾ ਮੁਖ ਲਾਲ ਸਰਬ ਲੋਹ ਵਾਂਗ ਭਖਣ ਲੱਗਾ। ਸਿਗਰਫ ਵਾਂਗੂ ਉਹਨਾਂ ਦੇ ਨੇਤਰ ਹੋ ਗਏ। ਗੁਰੂ ਜੀ ਨੇ ਕੁਝ ਸਿੰਘਾਂ ਨੂੰ ਨਾਲ ਲੈ ਕੇ ਮੁਗਲਾਂ ਤੇ ਹੱਲਾ ਬੋਲਿਆ। ਪੂਰੇ ਜੋਸ਼ ਵਿੱਚ ਆ ਕੇ ਜੈਕਾਰੇ ਗਜਾਏ ਤੇ ਮੁਗਲਾਂ ਦੇ ਪਾਪ ਕੰਬ ਗਏ। ਅਲੀ ਅਲੀ ਕਰਦੇ ਭੱਜਣ ਲੱਗੇ। ਅਜਿਹੀ ਮਾਰੂ ਮਾਰ ਮਾਰੀ ਕਿ ਮੁਗਲਾਂ ਨੂੰ ਭੱਜਦਿਆਂ ਰਾਹ ਨਾ ਲੱਭੇ। ਆਪੋ ਵਿੱਚ ਵੱਜ-ਵੱਜ ਕੇ ਲੜਨ ਲੱਗੇ ਅਤੇ ਰੋਪੜ ਵੱਲ ਨੂੰ ਭੱਜੇ ਜਾਂਦੇ ਪਾਪੀ ਉੱਚੀ-ਉੱਚੀ ਆਖਣ ਲੱਗੇ, ਅਸੀਂ ਗੁਰੂ ਤੇ ਫਤਿਹ ਪਾ ਲਈ ਹੈ। ਇਹ ਸੁਣ ਕੇ ਸਿੰਘਾਂ ਫਿਰ ਜਾ ਘੇਰੇ ਤੁਰਕ ਤੇ ਸਾਰਾ ਕੀਮਤੀ ਸਮਾਨ ਅਸਲਾ ਲੁੱਟ ਲਿਆ। ਖੂਬ ਤਸੱਲੀ ਨਾਲ ਲੁੱਟਿਆ ਅਤੇ ਆਪ ਜੰਗਲ ਵਿੱਚ ਚਲੇ ਗਏ। ਜਿੰਨਾ ਮਾਲ ਅਨੰਦਪੁਰ ਸਾਹਿਬ ਤੋਂ ਲੈ ਕੇ ਚੱਲੇ ਸਨ, ਉਸ ਤੋਂ ਬਹੁਤ ਜ਼ਿਆਦਾ ਸਿੰਘਾਂ ਲੁੱਟ ਲਿਆ। ਸ਼ਾਹੀ ਫੌਜ ਨਿੰਮੋ-ਝਣੀ ਜਿਹੀ ਹੋ ਕੇ ਪਰਤ ਗਈ ਅਤੇ ਬਹੁਤ ਹੀ ਜ਼ਿਆਦਾ ਬੇਇੱਜ਼ਤੀ ਮਹਿਸੂਸ ਕੀਤੀ।
ਸੋ ਇਹ ਵਰਤਾਂਤ Shri Anandpur Sahib ਜੀ ਦਾ ਪਹਿਲੀ ਜੰਗ ਦਾ ਸੀ। ਅਗਲੀ ਵੀਡੀਓ ਵਿੱਚ ਫਿਰ ਇਸੇ ਹੀ ਤਰ੍ਹਾਂ ਜੰਗ ਦਾ ਹਾਲ ਲੈ ਕੇ ਆਪ ਜੀ ਦੇ ਸਨਮੁਖ ਹੋਵਾਂਗਾ। ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।